ਦੀਪਕ ਜੀ, ਪੰਜਾਬ ਦੇ ਵਿੱਚ ਹੁਣ ਸਿਆਸੀ ਕਾਵਾਂ ਰੌਲੀ ਬੰਦ ਹੈ ਜੀ, ਕਿਉਂਕਿ ਵੋਟਾਂ ਹੁਣ ਪਹਿਲੀ ਤਰੀਕ ਨੂੰ ਹੋਣੀਆਂ ਨੇ, ਤੁਹਾਡੇ ਕੋਲ ਹੁਣ ਤੀਹ ਤਰੀਕ ਦੀ ਰਾਤ ਹੋ ਗਈ ਹੈ, ਸੋ ਕੈਂਪੇਨਿੰਗ ਬੰਦ ਹੈ ਹੁਣ।
ਬਿਲਕੁਲ ਜੀ, ਅੱਜ ਸ਼ਾਮ ਨੂੰ ਛੇ ਵਜੇ ਪੰਜਾਬ ਦੇ ਵਿੱਚ ਸਿਆਸੀ ਕਾਵਾਂ ਰੌਲੀ ਬਿਲਕੁਲ ਬੰਦ ਹੋ ਗਈ ਆ।
ਹੂੰ
ਸੋ ਹੁਣ ਵੋਟਰਾਂ ਦੇ ਉੱਤੇ ਨਿਰਭਰ ਆ। ਹਾਂ, ਫੋਨ ਫੋਨ ਚੱਲੀ ਜਾਣਗੇ, ਬੂਹਾ ਬਾਹਾ ਖੜਕਾਇਆ ਜਾਊਗਾ ਦੋ ਰਾਤਾਂ ਦੇ ਵਿੱਚ, ਉਹ ਸਾਰਾ ਕੁਝ ਹੋਣਾ, ਪਰ ਫਿਰ ਵੀ ਜਿਹੜਾ ਸਿਆਸੀ ਰੈਲੀਆਂ ਵਾਲਾ ਰੌਲਾ ਸੀ, ਰੋਡ ਸ਼ੋਅ ਵਾਲਾ ਰੌਲਾ ਸੀ, ਹੈ ਮੀਟਿੰਗਾਂ ਵਾਲਾ ਰੌਲਾ ਸੀ, ਉਹ ਸਾਰਾ ਸ਼ਾਂਤ ਹੋ ਗਿਆ।
ਹੂੰ
ਸੋ ਅੱਜ ਆਖਰੀ ਦਿਨ ਸੀਗਾ ਚੋਣ ਪ੍ਰਚਾਰ ਦਾ, ਤੇ ਚੋਣ ਪ੍ਰਚਾਰ ਦੇ ਆਖਰੀ ਦਿਨ ਦੇਸ਼ ਦੇ ਖਾਸ ਕਰਕੇ ਦਿੱਲੀ ਵਾਲੇ ਸਟਾਰ ਪ੍ਰਚਾਰਕ ਸਾਰਿਆਂ ਦਾ ਡੇਰਾ ਪੰਜਾਬ ਸੀਗਾ, ਜਦੋਂ ਕਿ ਭਾਰਤ ਦੀਆਂ ਸਤਵੰਜਾ ਸੀਟਾਂ ਤੇ ਆਖਰੀ ਗੇੜ 'ਚ ਵੋਟਾਂ ਹੋਣੀਆਂ ਨੇ, ਜਿਨ੍ਹਾਂ 'ਚ ਯੂਪੀ ਵੀ ਆਉਂਦਾ ਏ, ਹੈ ਨਾ।
ਜੀ ਹੂੰ ਹੂੰ
ਤੇ ਪਰ ਇਹ ਅਠਾਰਾਂ ਸੀਟਾਂ ਕੰਨੀ ਜ਼ਿਆਦਾ ਰੁਖ ਸੀਗਾ, ਜਿਹ 'ਚ ਚੰਡੀਗੜ੍ਹ ਵੀ ਹੈ, ਚਾਰ ਹਿਮਾਚਲ ਦੀਆਂ ਤੇ ਤੇਰਾਂ ਪੰਜਾਬ ਦੀਆਂ।
ਜੀ ਹੂੰ ਹੂੰ
ਤੁਸੀਂ ਇਹ ਦੇਖੋ ਕਿ ਦੋ ਪਾਰਟੀਆਂ ਜਿਹੜੀਆਂ ਇੱਕ ਦੂਏ ਨੂੰ ਖਿੱਚਣ ਤੇ ਰੱਸਾਕੱਸੀ ਭੰਡਣ ਤੇ ਲੱਗੀਆਂ ਨੇ, ਤੇ ਉਹਨਾਂ ਦੋਵਾਂ ਦੇ ਮੁੱਖ ਲੀਡਰ ਅੱਜ ਪੰਜਾਬ ਸੀਗੇ।
ਹੂੰ ਹੂੰ
ਚਾਹੇ ਨਰਿੰਦਰ ਮੋਦੀ ਹੋਰਾਂ ਦੀ ਗੱਲ ਕਰ ਲਓ, ਉਹਨਾਂ ਨੇ ਆਖਰੀ ਰੈਲੀ ਅੱਜ ਹੁਸ਼ਿਆਰਪੁਰ ਦੇ ਵਿੱਚ ਅਨੀਤਾ ਸੋਮ ਪ੍ਰਕਾਸ਼ ਔਰ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸੁਭਾਸ਼ ਸ਼ਰਮਾ ਦੇ ਲਈ ਕੀਤੀ ਹੈ।
ਜੀ।
ਸੋ ਉਸ ਰੈਲੀ ਤੋਂ ਬਾਅਦ ਸਿੱਧੇ ਫਿਰ ਕੰਨਿਆ ਕੁਮਾਰੀ ਨੂੰ ਉੱਡ ਗਏ ਤੇ ਉੱਥੇ ਜਾ ਕੇ ਦੀਆਂ ਤਸਵੀਰਾਂ ਵੀ ਜਾਰੀ ਹੋ ਗਈਆਂ ਕਿ ਲਓ ਜੀ ਹੁਣ ਸਮਾਧੀ 'ਚ ਜਾ ਰਹੇ ਨੇ, ਧਿਆਨ ਲਾਉਣ ਜਾ ਰਹੇ ਨੇ। ਤੇ ਦੂਸਰੇ ਪਾਸੇ ਕਾਂਗਰਸੀ ਐ ਮਤਲਬ ਸ਼ਹਿਜ਼ਾਦਾ ਕਹਿੰਦੇ ਆ ਜਿਹਨੂੰ, ਹੈ ਨਾ, ਕਿ ਉਹ ਵੀ ਪੰਜਾਬ ਹੀ ਸੀਗਾ ਅੱਜ। ਸੋ ਉਹਨੇ ਵੀ ਆਖਰੀ ਰੈਲੀ ਅੱਜ ਪੰਜਾਬ 'ਚ ਕੀਤੀ ਹੈ ਤੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਉਮੀਦਵਾਰ ਨੇ ਵਿਜੇਂਦਰ ਸਿੰਗਲਾ, ਉਹਨਾਂ ਦੇ ਲਈ ਵੋਟਾਂ ਮੰਗੀਆਂ ਨੇ।
ਜੀ।
ਸੋ ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਹੋਰਾਂ ਨੇ ਪੰਜਾਬ ਦੇ ਵਿੱਚ ਕਹਿੰਦੇ ਜਿੱਥੇ ਪਨੀਰੀ ਲੱਗੀ ਸੀ ਆਮ ਆਦਮੀ ਪਾਰਟੀ ਦੀ, ਉਸ ਹਲਕੇ ਨੂੰ ਚੁਣਿਆ, ਭਗਵੰਤ ਮਾਨ ਨਾਲ ਸੀ ਤੇ ਅਰਵਿੰਦ ਕੇਜਰੀਵਾਲ ਨੇ ਸੰਗਰੂਰ ਦੇ ਵਿੱਚ ਅੱਜ ਰੋਡ ਸ਼ੋਅ ਕੀਤਾ, ਮੀਤ ਹੇਅਰ ਲਈ ਵੋਟਾਂ ਮੰਗੀਆਂ।
ਜੀ।
ਤੇ ਸੁਖਬੀਰ ਬਾਦਲ ਹੋਰੀ ਵੀ ਅੱਜ ਉਚੇਚੇ ਤੌਰ ਤੇ ਹਰਸਿਮਰਤ ਕੌਰ ਬਾਦਲ ਦੇ ਲਈ ਰੈਲੀਆਂ ਕਰਦੇ ਨਜ਼ਰ ਆਏ ਤੇ ਜੋਗੀ ਹੋਰੀ ਵੀ ਪੰਜਾਬ ਆਏ ਵੇ ਸੀਗੇ, ਬਾਕੀ ਲੀਡਰਸ਼ਿਪ ਵੀ, ਹੋਰ ਪਾਰਟੀਆਂ ਦੇ ਲੀਡਰ ਵੀ ਪੰਜਾਬ ਸੀਗੇ। ਸੋ ਅੱਜ ਪੂਰਾ ਜ਼ੋਰ ਸੀਗਾ ਤੇ ਆਖਰੀ ਗੇੜ ਸੀਗਾ, ਇਸ ਲਈ ਆਖਰੀ ਗੇੜ ਦਾ ਆਖਰੀ ਦਿਨ ਸੀ ਤੇ ਆਖਰੀ ਘੜੀ ਤੱਕ ਪ੍ਰਚਾਰ ਹੋਇਆ ਜੀ। ਛੇ ਵਜੇ ਤੋਂ ਬਾਅਦ ਹੁਣ ਸ਼ਾਂਤੀ ਹੈ ਤੇ ਹੁਣ ਦੇਖਦੇ ਹਾਂ ਜੀ। ਹਾਂ, ਇਹ ਸਭ ਦੇ ਦਰਮਿਆਨ ਅੱਜ ਪੰਜਾਬ ਦੇ ਵਿੱਚ ਵੋਟਾਂ ਨਾਲੋਂ ਵੱਧ ਗਰਮੀ ਦੀ ਚਰਚਾ ਜ਼ਰੂਰ ਰਹੀ।
ਹਾਂ, ਉਹ ਦੱਸਿਓ ਜੀ ਜ਼ਰੂਰ ਕੀ ਹਿਸਾਬ ਕਿਤਾਬ ਹੈ ਹੁਣ, ਮੌਸਮ ਕਿਵੇਂ ਆ?
ਸੋ ਬਿਲਕੁਲ ਜੀ, ਮੌਸਮ ਅਜੇ ਵੀ ਮਤਲਬ ਪੰਜਾਹ ਡਿਗਰੀ ਦੇ ਗੇੜ 'ਚ ਫਸਿਆ ਜੀ, ਚਾਹੇ ਉਹ ਰਾਜਸਥਾਨ ਹੈ, ਚਾਹੇ ਪੰਜਾਬ ਹੈ ਤੇ ਚਾਹੇ ਦਿੱਲੀ ਹੈ।
ਹੂੰ
ਤੇ ਪਰ ਰਾਹਤ ਵਾਲੀ ਖਬਰ ਇਹ ਆਈ ਹੈ ਕਿ ਕੇਰਲਾ ਮਾਨਸੂਨ ਪਹੁੰਚ ਗਿਆ। ਸੋ ਇੰਨੇ ਕੁ ਨਾਲੇ ਸਾਨੂੰ ਠੰਡ ਜੀ ਮਹਿਸੂਸ ਹੁੰਦੀ ਹੈ।
ਰਾਈਟ ਜੀ
ਤੇ ਮੌਸਮ ਵਿਭਾਗ ਦਾ ਤਾਂ ਇਹ ਵੀ ਹਵਾਲਾ ਹੈ ਕਿ ਇੱਕ ਜੂਨ ਨੂੰ ਹੈਂ ਕਣੀਆਂ ਪੈ ਸਕਦੀਆਂ, ਬੂੰਦਾਬਾਂਦੀ ਹੋ ਸਕਦੀ ਹੈ ਜਾਂ ਕਈ ਥਾਵਾਂ ਤੇ ਮੀਂਹ ਵੀ ਵਰ ਸਕਦਾ।
ਹੂੰ
ਸੋ ਇਸ ਲਈ ਆਹ ਵੀ ਇੱਕ ਰਾਹਤ ਵਾਲੀ ਖਬਰ ਹੈ। ਹਾਂ, ਪੰਜਾਬ ਤੱਕ ਅੱਪੜਦਿਆਂ ਮਾਨਸੂਨ ਨੂੰ ਸਤਾਈ ਅਠਾਈ ਜੂਨ ਹੋ ਜਾਣੀ ਹੈ ਜੀ। ਦਿੱਲੀ ਦਾ ਅੰਦਾਜ਼ਾ ਲਾਇਆ ਜਾ ਰਿਹਾ ਕਿ ਸਤਾਈ ਜੂਨ ਨੂੰ ਦਿੱਲੀ ਪਹੁੰਚ ਜੂਗਾ।
ਜੀ।
ਹਾਂ, ਪਰ ਉਹ ਤੋਂ ਪਹਿਲਾਂ ਪੰਜ ਜੂਨ ਤੱਕ ਕਹਿੰਦੇ ਨਾਗਾਲੈਂਡ, ਮੇਘਾਲਿਆ, ਮਿਜ਼ੋਰਮ, ਮਣੀਪੁਰ, ਅਸਮ ਵਗੈਰਾ ਇਹਨਾਂ ਥਾਵਾਂ ਤੇ ਪਹੁੰਚ ਜਾਣਾ। ਸੋ ਇਸ ਲਈ ਗਰਮੀ ਦੀ ਚੋਣਾਂ ਦੇ ਬਰਾਬਰ ਗਰਮੀ ਦੀ ਚਰਚਾ ਖੂਬ ਹੈ ਜੀ, ਕਿਉਂਕਿ ਤਾਪਮਾਨ ਪੰਜਾਹ ਡਿਗਰੀ ਨੂੰ ਛੂਹ ਰਿਹਾ।
ਤੇ ਗਰਮੀ ਦਾ ਹਿਸਾਬ ਕਿਤਾਬ ਜੀ, ਕਿਉਂਕਿ ਵੋਟਰ ਟਰਨਆਊਟ ਨੂੰ ਵੀ ਇੰਪੈਕਟ ਕਰ ਸਕਦਾ, ਕਿਉਂਕਿ ਕਿੰਨੇ ਲੋਕ ਵੋਟਾਂ ਪਾਉਣ ਨਿਕਲਦੇ ਨੇ ਪਹਿਲੀ ਤਰੀਕ ਨੂੰ, ਗਰਮੀ ਉਦੋਂ ਤਾਪਮਾਨ ਕੀ ਹੋਏਗਾ, ਉਹਨੇ ਕਾਫੀ ਇੱਕ ਇੱਕ ਇਨਫਲੂਐਂਸ ਉਹਦਾ ਰਹੇਗਾ ਜੀ।
ਬਿਲਕੁਲ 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 ਜੀ, ਇਹ ਵੱਡਾ ਅਸਰ ਪਏਗਾ। ਇਸੇ ਲਈ ਇਹ ਮੰਗ ਵੀ ਉੱਠ ਰਹੀ ਸੀ ਕਿ ਸਵੇਰੇ ਵੀ ਇੱਕ ਘੰਟਾ ਐਡਵਾਂਸ ਕਰ ਦਿਓ ਤੇ ਸ਼ਾਮ ਨੂੰ ਇੱਕ ਘੰਟਾ ਵਧਾ ਦਿਓ, ਤਾਂ ਕਿ ਦਿਨ ਦੇ ਵਿੱਚ ਜੇ ਘੱਟ ਵੋਟਾਂ ਨਿਕਲਣ ਤਾਂ ਉਹ ਸਵੇਰੇ ਸ਼ਾਮ ਕਵਰ ਹੋ ਸਕਦੀ, ਕਿਉਂਕਿ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਵੋਟਾਂ ਪੈਣੀਆਂ ਨੇ। ਸੋ ਉਹਦੀ ਮੰਗ ਉੱਠ ਰਹੀ ਸੀ ਕਿ ਖਾਸ ਕਰ ਜਾਖੜ ਉਹਨਾਂ ਨੇ ਚਿੱਠੀ ਵੀ ਲਿਖੀ ਸੀ ਕਿ ਸਵੇਰੇ ਸੱਤ ਦੀ ਬਜਾਏ ਛੇ ਵਜੇ ਸ਼ੁਰੂ ਕਰੋ ਤੇ ਸ਼ਾਮ ਨੂੰ ਛੇ ਵਜੇ ਖਤਮ ਕਰਨ ਦੀ ਬਜਾਏ ਸੱਤ ਵਜੇ ਖਤਮ ਕਰੋ। ਪਰ ਚੋਣ ਕਮਿਸ਼ਨ ਨੇ ਸੱਤ ਤੋਂ ਛੇ ਟਾਈਮ ਰੱਖਿਆ ਜੀ, ਤੇ ਸੱਤ ਤੋਂ ਛੇ ਦੇ ਵਿੱਚ ਹੁਣ ਉਸ ਦਿਨ ਦਾ ਮੌਸਮ ਕਿਹੋ ਜਿਹਾ ਹੋਵੇਗਾ, ਗਰਮੀ ਕਿਹੋ ਜਿਹੀ ਹੋਏਗੀ, ਜੇ ਮੀਂਹ ਪੈਂਦਾ ਤਾਂ ਉਹ ਕਿਹੋ ਜਿਹਾ ਹੋਏਗਾ, ਸੋ ਉਸ ਹਵਾਲੇ ਨਾਲ ਮਤਲਬ ਕਿ ਦੇਖਣ ਵਾਲੀ ਗੱਲ ਹੋਏਗੀ।
ਹੂੰ
ਪਰ ਇੱਕ ਜੂਨ ਨੂੰ ਕੋਸ਼ਿਸ਼ਾਂ ਇਹੀ ਨੇ ਚੋਣ ਕਮਿਸ਼ਨ ਦੀਆਂ ਕਿ ਪੰਜਾਬ 'ਚ ਰਿਕਾਰਡ ਤੋੜ VOTING ਹੋਵੇ, ਸੱਤਰ ਪਰਸੈਂਟ ਹੋਵੇ।
ਹੂੰ ਮੈਂ ਦੇਖ ਰਿਹਾ ਜੀ ਬਠਿੰਡੇ ਐਗਜ਼ਾਮਪਲ ਆ ਵੀ ਬਠਿੰਡੇ ਸ਼ਨੀਵਾਰ ਨੂੰ ਚੁਤਾਲੀ ਡਿਗਰੀ ਸੈਲਸੀਅਸ ਤੱਕ ਵੱਧ ਤੋਂ ਵੱਧ ਤਾਪਮਾਨ ਪਹੁੰਚਣਾ ਤੇ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹੀ ਤਰਤਾਲੀ ਤੋਂ ਪੰਤਾਲੀ ਡਿਗਰੀ ਸੈਲਸੀਅਸ ਦੇ ਗੇੜ ਦੇ ਵਿੱਚ ਸ਼ਨੀਵਾਰ ਦਾ ਤਾਪਮਾਨ ਹਾਲ ਦੀ ਘੜੀ ਫੋਰਕਾਸਟ ਇਹ ਕਹਿੰਦੀ ਆ।
ਬਿਲਕੁਲ ਬਿਲਕੁਲ ਜੀ, ਇਹੀ ਮੰਨਿਆ ਜਾ ਰਿਹਾ ਕਿ ਇੱਕ ਜੂਨ ਤੋਂ ਥੋੜੀ ਰਾਹਤ ਮਿਲਣੀ ਸ਼ੁਰੂ ਹੋ ਰਹੀ ਹੈ, ਤਾਂ ਹੀ ਚੁਤਾਲੀ ਦੱਸ ਰਿਹਾ ਉੱਥੇ।
ਹੂੰ ਹਲੇ ਰਾਹਤ ਹੈ ਇਹ ਯਾ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਇਹ ਰਾਹਤ ਵਾਲਾ, ਇਹ ਰਾਹਤ ਵਾਲਾ।
ਸੋ ਦੀਪਕ ਜੀ, ਹੁਣ ਦੋ ਕਰੋੜ ਵੋਟਰਾਂ ਦੇ ਹੱਥ ਲਗਭਗ ਇਹ ਕਹਿ ਲਓ ਵੀ ਸਵਾ ਤਿੰਨ ਸੌ ਤੋਂ ਵੀ ਵੱਧ ਉਮੀਦਵਾਰਾਂ ਦੇ ਭਵਿੱਖ ਦੀ ਚਾਬੀ ਆ।
ਹਾਂ ਹਾਂ
ਸੋ ਦੋ ਕਰੋੜ ਵੋਟਰ ਕਿਹੜੇ ਪਾਸੇ ਨੂੰ ਭੁਗਤਣਗੇ ਪਤਾ ਤੇ ਇਹ ਚਾਰ ਤਰੀਕ ਨੂੰ ਲੱਗੂ, ਪਰ ਹੁਣ ਕੈਂਪੇਨ ਦੇ ਵਿੱਚ ਸਾਰਿਆਂ ਨੇ ਜ਼ੋਰ ਆਪਣੇ ਵੱਲੋਂ ਪੂਰਾ ਲਾ ਲਿਆ। ਕੀ ਕਹਿੰਦੇ ਹੋ ਜੀ ਇਹਦੇ ਬਾਰੇ?
ਹਾਂ ਬਿਲਕੁਲ ਜੀ, ਆਪਾਂ ਪਹਿਲਾਂ ਵੀ ਇਸ ਹਵਾਲੇ ਨਾਲ ਗੱਲਾਂ ਕਰਦੇ ਰਹੇ ਹਾਂ ਤੇ ਪੰਜਾਬ ਦੀਆਂ ਤੇਰਾਂ ਸੀਟਾਂ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਵੱਡੇ ਸਟਾਰ ਪ੍ਰਚਾਰਕਾਂ ਨੇ, ਜਿਵੇਂ ਰਾਹੁਲ ਗਾਂਧੀ ਲਗਾਤਾਰ ਦੋ ਦਿਨ, ਪਹਿਲਾਂ ਮੋਦੀ ਲਗਾਤਾਰ ਦੋ ਦਿਨ, ਸੋ ਉਹ ਪੰਜਾਬ ਦੇ ਵਿੱਚ ਗੇੜੇ ਦਰ ਗੇੜੇ ਹੈ ਨਾ, ਪਟਿਆਲਾ ਸੀਟ ਤੇ ਪੂਰਾ ਗਾਂਧੀ ਪਰਿਵਾਰ ਹੀ ਝੁਕ ਗਿਆ।
ਜੀ।
ਹੁਣ ਉਹ ਧਰਮਵੀਰ ਗਾਂਧੀ ਹੋਰਾਂ ਦੀ ਸ਼ਾਖ ਕਰਕੇ ਝੁਕਿਆ ਸੀਗਾ ਕਿ ਜਾਂ ਗਾਂਧੀ ਸਰਨੇਮ ਕਰਕੇ ਝੁਕਿਆ, ਇਹ ਨਹੀਂ ਪਤਾ, ਪਰ ਪੂਰਾ ਜ਼ੋਰ ਉੱਥੇ ਲਾਇਆ ਗਾਂਧੀ ਟੱਬਰ ਨੇ, ਹੈ ਨਾ।
ਜੀ।
ਸੋ ਪਰ ਪੰਜਾਬ ਦੇ ਵਿੱਚ ਇਸ ਵਾਰ ਤਿੰਨ ਸੌ ਅਠਾਈ ਉਮੀਦਵਾਰਾਂ ਦੇ ਰਾਜਨੀਤਿਕ ਭਵਿੱਖ ਦਾ ਫੈਸਲਾ ਦੋ ਕਰੋੜ ਚੌਦਾਂ ਲੱਖ ਇਕਾਹਠ ਹਜ਼ਾਰ ਸੱਤ ਸੌ ਉਨਤਾਲੀ ਵੋਟਰਾਂ ਦੇ ਹਵਾਲੇ ਹੈ ਜੀ।
ਜੀ।
ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਤੇ ਇੱਕ ਜੂਨ ਨੂੰ ਦਿਨ ਸ਼ਨੀਵਾਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਵੋਟਾਂ ਪੈਣੀਆਂ ਨੇ, ਜਿਹਦੇ ਲਈ ਪੰਜਾਬ ਕੋਲ ਤਿੰਨ ਕਰੋੜ ਤੋਂ ਵੱਧ ਦੀ ਆਬਾਦੀ ਦੇ ਵਿੱਚੋਂ ਦੋ ਕਰੋੜ ਚੌਦਾਂ ਲੱਖ ਇਕਾਹਠ ਹਜ਼ਾਰ ਸੱਤ ਸੌ ਉਨਤਾਲੀ ਵੋਟਰ ਹੈ, ਜਿਹਦੇ ਵਿੱਚੋਂ ਮਰਦ ਵੋਟਰ ਇੱਕ ਕਰੋੜ ਬਾਰਾਂ ਲੱਖ ਛਿਆਸੀ ਹਜ਼ਾਰ ਸੱਤ ਸੌ ਛੱਬੀ ਹੈ ਤੇ ਔਰਤ ਵੋਟਰ ਵੀ ਇੱਕ ਕਰੋੜ ਇੱਕ ਲੱਖ ਚੌਹੱਤਰ ਹਜ਼ਾਰ ਦੋ ਸੌ ਚਾਲੀ ਹੈ।
ਹੂੰ ਹੂੰ ਹੂੰ
ਤੇ ਟਰਾਂਸਜੈਂਡਰ ਵੋਟਰ ਵੀ ਸੱਤ ਸੌ ਤਿਹੱਤਰ ਹੈਗਾ। ਔਰ ਇਸ ਦੋ ਕਰੋੜ ਚੌਦਾਂ ਲੱਖ ਇਕਾਹਠ ਹਜ਼ਾਰ ਤੋਂ ਵੱਧ ਵਾਲੇ ਵੋਟਾਂ ਦੇ ਵਿੱਚ ਪੰਜ ਲੱਖ ਅਠੱਤੀ ਹਜ਼ਾਰ ਵਿਜੇ ਜੀ ਉਹ ਵੋਟਰ ਹੈ ਜਿਹਦੀ ਪਹਿਲੀ ਵਾਰ ਵੋਟ ਬਣੀ ਹੈ।
ਹੂੰ
ਅਠਾਰਾਂ ਤੋਂ ਉੱਨੀ ਸਾਲ ਵਾਲਾ ਉਹ ਵੋਟਰ ਹੈ ਜਿਹਦੀ ਪਹਿਲੀ ਵਾਰ ਵੋਟ ਬਣੀ, ਉਹਨੇ ਪਹਿਲੀ ਵਾਰ ਵੋਟ ਪਾਉਣੀ ਹੈ।
ਹੂੰ
ਸੋ ਇਸ ਲਈ ਉਹ ਵੀ ਪੰਜ ਲੱਖ ਅਠੱਤੀ ਹਜ਼ਾਰ ਦੇ ਕਰੀਬ ਵੋਟ ਹੈਗਾ।
ਜੀ।
ਤੇ ਇਹਦੇ ਲਈ ਬਕਾਇਦਾ ਚੌਵੀ ਹਜ਼ਾਰ ਚਾਰ ਸੌ ਇਕਵੰਜਾ ਪੋਲਿੰਗ ਸਟੇਸ਼ਨ ਬਣਾਏ ਗਏ ਨੇ ਤੇ ਇਹ ਪੋਲਿੰਗ ਸਟੇਸ਼ਨਾਂ ਦੇ ਉੱਤੇ ਤਿੰਨ ਸੌ ਅਠਾਈ ਉਮੀਦਵਾਰਾਂ ਲਈ ਵੋਟਾਂ ਪੈਣੀਆਂ ਨੇ।
ਹੂੰ ਹੂੰ
ਇਹਨਾਂ ਤਿੰਨ ਸੌ ਅਠਾਈ ਉਮੀਦਵਾਰਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਉਮੀਦਵਾਰ ਆਜ਼ਾਦ ਨੇ ਜੀ, ਜਦੋਂ ਕਿ ਕੁੱਲ ਰਵਾਇਤੀ ਪਾਰਟੀਆਂ ਸਣੇ, ਪ੍ਰਮੁੱਖ ਪਾਰਟੀਆਂ ਸਣੇ, ਕੁਝ ਆਜ਼ਾਦ ਉਮੀਦਵਾਰਾਂ ਸਣੇ ਉਨਾਹਠ ਉਮੀਦਵਾਰ ਨੇ ਜਿਹੜੇ ਮੁੱਖ ਤੌਰ ਤੇ ਚਰਚਾ 'ਚ ਨੇ।
ਹੂੰ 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 ਹੂੰ
ਸੋ ਉਨਾਹਠ ਉਮੀਦਵਾਰਾਂ ਦੇ ਵਿੱਚੋਂ ਤੇਰਾਂ ਚੁਣੇ ਜਾਣ ਦੀ ਬਹੁਤ ਉਮੀਦ ਹੈ ਕਿ ਇਹ ਉਨਾਹਠ ਦੇ ਵਿੱਚ ਹੋਣਗੇ, ਜਦੋਂ ਕਿ ਤਿੰਨ ਸੌ ਅਠਾਈ ਦੇ ਅਠਾਈ ਜਿੱਤਣ ਲਈ ਉਹ ਲੜ ਰਹੇ ਨੇ, ਹੈਂ, ਚਾਹੇ ਉਹਨਾਂ ਚੋਂ ਇੱਕ ਸੌ ਉਣਹੱਤਰ ਆਜ਼ਾਦ ਹੀ ਹੋਣ, ਪਰ ਆਹ ਜਿਹੜੇ ਉਨਾਹਠ ਉਮੀਦਵਾਰ ਨੇ, ਇੱਕ ਘੱਟ ਸੱਠ ਉਮੀਦਵਾਰ ਨੇ, ਇਹਨਾਂ ਚੋਂ ਤੇਰਾਂ ਚੁਣੇ ਜਾਣ ਦੀ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਸੰਭਾਵਨਾ ਜੀ ਕਿ ਇਹ ਇਹਨਾਂ ਉਨਾਹਠਾਂ ਦੇ ਵਿੱਚੋਂ ਹੀ ਤੇਰਾਂ ਚੁਣੇ ਜਾਣਗੇ।
ਜੀ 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 ਜੀ
ਉਹ ਕਿਹੜੇ ਹੋਣਗੇ, ਤੁਸੀਂ ਦਰੁਸਤ ਫਰਮਾਇਆ ਕਿ ਉਹ ਤਾਂ ਚਾਰ ਨੂੰ ਦੱਸਾਂਗੇ ਜੀ ਆਪਾਂ।
ਜੀ। ਦੀਪਕ ਜੀ, ਜਿਹੜੀ ਪੰਜਾਬ ਦੀਆਂ ਤੇਰਾਂ ਸੀਟਾਂ ਨੇ, ਦੇਖੋ ਹਰ ਸੀਟ ਦੇ ਬਾਰੇ ਇੰਡੀਵਿਜੂਅਲੀ ਆਪਾਂ ਪਿਛਲੇ ਹਫ਼ਤਿਆਂ ਦੌਰਾਨ ਗੱਲ ਕਰਦੇ ਰਹੇ ਹਾਂ, ਪਰ ਹੁਣ ਜੇ ਇੱਕ ਪੰਛੀ ਝਾਤ ਮਾਰੀਏ, ਪੰਜਾਬ ਦੀਆਂ ਤੇਰਾਂ ਸੀਟਾਂ ਕੀ ਕਹਿੰਦੀਆਂ ਨੇ, ਕਿਸ ਤਰ੍ਹਾਂ ਦੇ ਸੰਕੇਤ ਨੇ?
ਬਿਲਕੁਲ ਜੀ, ਹੁਣ ਜਿਵੇਂ ਇੱਕ ਤਰੀਕ ਨੂੰ ਵੋਟਾਂ ਪੈ ਹੀ ਜਾਣੀਆਂ ਨੇ ਹੁਣ, ਹੈ ਨਾ, ਤੇ ਉਸ ਲਈ ਸਾਰਾ ਜ਼ੋਰ ਅਜਮਾਇਸ਼ ਲੱਗ ਗਿਆ।
ਜੀ।
ਸੱਟਾ ਬਾਜ਼ਾਰ ਨੇ ਆਪਣਾ ਰਿਪੋਰਟ ਦੱਸਤੀ, ਪਾਰਟੀਆਂ ਨੇ ਆਪਣੇ ਪੱਧਰ ਤੇ ਆਪਣਾ ਸਰਵੇ ਰਿਪੋਰਟ ਵਿਸ਼ਲੇਸ਼ਣ ਅੱਜ ਸ਼ਾਮ ਨੂੰ ਕਰਨਾ ਸ਼ੁਰੂ ਕਰਤਾ, ਮੀਡੀਆ ਨੇ ਆਪਣਾ ਆਪਣਾ ਪੋਸਟਮਾਰਟਮ ਕੀਤਾ।
ਜੀ।
ਸੋ ਆਪਾਂ ਮੋਟਾ ਜਿਹਾ ਨਜ਼ਰ ਮਾਰਦੇ ਹਾਂ, ਅਨੰਦਪੁਰ ਸਾਹਿਬ, ਅੰਮ੍ਰਿਤਸਰ, ਇਹਨਾਂ ਤੋਂ ਸ਼ੁਰੂ ਕਰਕੇ ਆਪਾਂ ਬਠਿੰਡਾ, ਲੁਧਿਆਣਾ ਤੱਕ ਜਾਵਾਂਗੇ।
ਹੂੰ
ਜੇਕਰ ਮੈਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਵਿਧਾਨ ਸਭਾ ਲੋਕ ਸਭਾ ਹਲਕੇ ਦੀ ਗੱਲ ਕਰਾਂ ਤਾਂ ਉੱਥੋਂ ਕੁਲਦੀਪ ਧਾਲੀਵਾਲ ਔਰ ਗੁਰਜੀਤ ਔਜਲਾ 'ਚ ਮੁਕਾਬਲਾ ਹੁੰਦਾ ਨਜ਼ਰ ਆ ਰਿਹਾ, ਜਦੋਂ ਕਿ ਅਨਿਲ ਜੋਸ਼ੀ ਵੀ ਇਸ ਨੂੰ ਤਿਕੋਣਾ ਬਣਾਉਣ ਦੇ ਵਿੱਚ ਅਹਿਮ ਰੋਲ ਨਿਭਾ ਰਹੇ ਨੇ ਤੇ ਉੱਥੇ ਤਰਨਜੀਤ ਸੰਧੂ ਤੇ ਇਮਾਨ ਸਿੰਘ ਮਾਨ ਵੀ ਮੈਦਾਨ 'ਚ ਹੈਗੇ ਨੇ।
ਜੀ। ਹੂੰ ਹੂੰ ਜੀ।
ਸ਼੍ਰੀ ਅਨੰਦਪੁਰ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਲਗਭਗ ਬਿਲਕੁਲ ਤਿਕੋਣਾ ਮੁਕਾਬਲਾ ਜੀ, ਮਾਲਵਿੰਦਰ ਕੰਗ, ਵਿਜੇਂਦਰ ਸਿੰਗਲਾ ਤੇ ਪ੍ਰੇਮ ਸਿੰਘ ਚੰਦੂ ਮਾਜਰਾ 'ਚ ਮੁਕਾਬਲਾ ਨਜ਼ਰ ਆ ਰਿਹਾ, ਜਦੋਂ ਕਿ ਸੁਭਾਸ਼ ਸ਼ਰਮਾ ਦੇ ਲਈ ਵੀ ਵੱਡੀਆਂ ਰੈਲੀਆਂ ਰੂਲੀਆਂ ਹੋ ਗਈਆਂ, ਤੋਂ ਇਸ ਲਈ ਉਹਨਾਂ ਨੂੰ ਵੀ ਖਾਸੀ ਉਮੀਦ ਲੱਗਦੀ ਹੈ ਕਿ ਮੈਂ ਵੀ ਠੀਕ ਠਾਕ ਵੋਟ ਲੈ ਜਾਵਾਂਗਾ।
ਹੂੰ ਹੂੰ
ਔਰ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਜਿਵੇਂ ਹਿੰਦੂ ਵੋਟਰ ਹੈਗਾ ਵੀ ਹੈ, ਉੱਥੋਂ ਉਹਨਾਂ ਨੂੰ ਆਸ ਜਗਦੇ ਸ਼ਾਇਦ ਮੈਨੂੰ ਵੋਟ ਪੈ ਜਾਵੇ, ਜਦੋਂ ਕਿ ਇੱਥੋਂ ਬਸਪਾ ਦੇ ਮੁਖੀ ਜਸਵੀਰ ਸਿੰਘ ਗੜ੍ਹੀ ਵੀ ਮੈਦਾਨ 'ਚ ਨੇ।
ਜੀ। ਜੀ। ਹੂੰ ਹੂੰ
ਇਸੇ ਤਰ੍ਹਾਂ ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਤਾਂ ਮਤਲਬ ਕਿ ਸਭ ਤੋਂ ਚਰਚਿਤ ਸੀਟਾਂ ਦੇ ਵਿੱਚੋਂ ਇੱਕ ਹੈ, ਜਿੱਥੇ ਮੀਤ ਹੇਅਰ ਤੇ ਸ਼ੁਰੂ ਦੇ ਵਿੱਚ ਖਹਿਰਾ ਨਾਲ ਮੁਕਾਬਲਾ ਨਜ਼ਰ ਆਉਂਦਾ ਸੀ ਕਿ ਮੀਤ ਹੇਅਰ ਤੇ ਖਹਿਰਾ ਦਾ ਮੁਕਾਬਲਾ ਹੋਵੇਗਾ, ਜਦੋਂ ਕਿ ਇਕਬਾਲ ਝੁੰਦਾ ਤੇ ਅਰਵਿੰਦ ਖੰਨਾ ਵੀ ਇੱਥੋਂ ਮੈਦਾਨ 'ਚ ਨੇ, ਪਰ ਸਿਮਰਨਜੀਤ ਮਾਨ ਹੋਰੀ ਮੌਜੂਦਾ ਐਮਪੀ ਵੀ ਨੇ ਤੇ ਪਿਛਲੇ ਪੰਜ ਸੱਤ ਦਿਨਾਂ 'ਚ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਉਹ ਚਰਚਾ 'ਚ ਆਏ ਨੇ। ਤਾਂ ਇਸ ਲਈ ਇਹ ਹੁਣ ਤਿੰਨਾਂ ਧਿਰਾਂ 'ਚ ਮੁਕਾਬਲਾ ਮੰਨਿਆ ਜਾ ਰਿਹਾ ਕਿ ਮੀਤ ਹੇਅਰ, ਸਿਮਰਨਜੀਤ ਮਾਨ ਤੇ ਸੁਖਪਾਲ ਖਹਿਰਾ।
ਜੀ।
ਇਸ ਤੋਂ ਬਾਅਦ ਗੱਲ ਹੁਸ਼ਿਆਰਪੁਰ ਦੀ ਕਰੀਏ, ਰਾਜਕੁਮਾਰ ਚੱਬੇਵਾਲ ਹੋਰਾਂ ਨੂੰ ਲੱਗਦਾ ਕਿ ਮੈਂ ਦੌੜ 'ਚ ਮੂਹਰੇ ਲੰਘ ਜੂੰਗਾ, ਪਰ ਅਨੀਤਾ ਸੋਮ ਪ੍ਰਕਾਸ਼ ਕਹਿੰਦੀ ਕਿ ਹੁਣ ਤਾਂ ਮੋਦੀ ਜੀ ਮੇਰੇ ਲਈ ਵੋਟਾਂ ਮੰਗੇ, ਸ਼ਾਇਦ ਹੁਣ ਮੇਰੀ ਨਈਆ ਵੀ ਪਾਰ ਲੱਗ ਜਾਵੇ ਹੈ। ਪਰ ਇਹ ਸਭ ਦੇ ਵਿਚਾਲੇ ਜਾਮਨੀ ਗੋਮਰ ਕਹਿੰਦੀ ਕਿ ਤਜਰਬਾ ਮੈਨੂੰ ਵੀ ਹੈਗਾ ਤੇ ਸੋਹਣ ਸਿੰਘ ਠੰਡਲ ਕਹਿੰਦੇ ਕਿ ਭਾਈ ਤਜਰਬੇਕਾਰ ਲੀਡਰ ਮੈਂ ਵੀ ਹੈਗਾ।
ਹੂੰ ਹੂੰ ਜੀ।
ਸੋ ਇਸ ਲਈ ਹੁਸ਼ਿਆਰਪੁਰ ਦੇ ਵਿੱਚ ਵੀ ਮਤਲਬ ਤੁਹਾਨੂੰ ਮੁਕਾਬਲਾ ਠੀਕ ਠਾਕ ਦੇਖਣ ਨੂੰ ਮਿਲ ਸਕਦਾ। ਸਭ ਤੋਂ ਚਰਚਿਤ ਸੀਟ ਖਡੂਰ ਸਾਹਿਬ।
ਜੀ।
ਖਡੂਰ ਸਾਹਿਬ ਦੇ ਵਿੱਚ ਲਾਲਜੀਤ ਭੁੱਲਰ ਮੰਤਰੀ ਹੋਣ ਦੇ ਨਾਤੇ, ਸਰਕਾਰ ਦੇ ਹੋਣ ਦੇ ਨਾਤੇ ਦਾਅਵਾ ਕਰਦੇ ਨੇ। ਕੁਲਵੀਰ ਜੀਰਾ ਤੇ ਵਿਰਸਾ ਸਿੰਘ ਬਲਟੋਹਾ ਆਪਣੇ ਆਪ ਨੂੰ ਪੰਥਕ ਮੰਨਦੇ ਨੇ ਤੇ ਮਨਜੀਤ ਮੰਨਾ ਕਹਿੰਦੇ ਮੈਨੂੰ ਮੋਦੀ ਦਾ ਤੇ ਰਾਮ ਦਾ ਸਹਾਰਾ ਹੈਗਾ, ਪੱਕੀ ਵੋਟ ਤਾਂ bjp ਵਾਲੀ ਪੈਣੀ ਓ ਹੈ।
ਹੂੰ
ਪਰ ਅੰਮ੍ਰਿਤਪਾਲ ਸਿੰਘ ਇਹਨਾਂ ਸਾਰਿਆਂ ਨੂੰ ਕਹਿੰਦੇ ਕਿ ਸਵਾਲ ਖੜਾ ਕਰ ਰਹੇ ਨੇ ਕਿ ਭਾਈ ਮੈਂ ਜੇਲ੍ਹ 'ਚ ਬੈਠੇ ਹੀ ਮੇਰਾ ਪ੍ਰਚਾਰ ਚੱਲੀ ਜਾਂਦਾ ਤੇ ਇੱਥੇ ਹੋਣਾ ਕੀ ਹੈ, ਇਹ ਚਾਰ ਨੂੰ ਪਤਾ ਲੱਗਣਾ। ਪਰ ਅੰਮ੍ਰਿਤਪਾਲ ਸਿੰਘ ਤੇ ਉਹ ਤੋਂ ਬਾਅਦ ਫਿਰ ਲਾਲਜੀਤ ਭੁੱਲਰ, ਕੁਲਵੀਰ ਜੀਰਾ ਤੇ ਵਿਰਸਾ ਸਿੰਘ ਬਲਟੋਹਾ ਤੇ ਮੰਨਾ ਇਹ ਇਹ ਇਸ ਖਡੂਰ ਖਡੂਰ ਸਾਹਿਬ ਹਲਕੇ ਤੋਂ ਮੈਦਾਨ 'ਚ ਨੇ।
ਜੀ।
ਤੇ ਜੇਕਰ ਆਪਾਂ ਗੱਲ ਕਰੀਏ ਜੀ ਗੁਰਦਾਸਪੁਰ ਹਲਕੇ ਦੀ, ਇੱਥੋਂ ਸੁਖਜਿੰਦਰ ਰੰਧਾਵਾ ਤੇ ਦਿਨੇਸ਼ ਬੱਬੂ ਦੇ ਵਿੱਚ ਮੁਕਾਬਲਾ ਦੇਖਣ ਨੂੰ ਮਿਲ ਰਿਹਾ, ਜਦੋਂ ਕਿ ਕਲਸੀ ਹੋਰੀ ਮੌਜੂਦਾ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਤੇ ਦਲਜੀਤ ਸਿੰਘ ਚੀਮਾ ਤਜਰਬੇਕਾਰ ਔਰ ਸੂਝਵਾਨ ਲੀਡਰਾਂ ਚੋਂ ਇੱਕ ਨੇ ਅਕਾਲੀ ਦਲ ਵੱਲੋਂ।
ਹੂੰ ਜੀ।
ਸੋ ਇੱਥੇ ਰੰਧਾਵਾ ਤੇ ਪਰ ਬੱਬੂ ਦੇ ਵਿੱਚ ਕਹਿੰਦੇ ਮੁਕਾਬਲਾ ਹੋ ਸਕਦਾ। ਜਲੰਧਰ ਚੰਨੀ ਤੇ ਟੀਨੂ ਦੇ ਵਿੱਚ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਤੇ ਕਹਿੰਦੇ ਕਿ ਤੀਜੇ ਨੰਬਰ ਦੀ ਲੜਾਈ ਰਿੰਕੂ ਕੇਪੀ ਤੇ ਬਲਜਿੰਦਰ ਬਲਵਿੰਦਰ ਕੁਮਾਰ ਦੇ ਵਿਚਾਲੇ ਹੋਊਗੀ। ਪਰ ਇਹ ਸੀਟ ਦੇ ਉੱਤੇ ਕਹਿੰਦੇ ਕਿ ਫੈਸਲਾ ਕੁੱਲ ਭੂਮਿਕਾ ਜੇਕਰ ਕੋਈ ਨਿਭਾ ਸਕਦਾ ਤਾਂ ਬਸਪਾ ਦਾ ਉਮੀਦਵਾਰ ਬਲਵਿੰਦਰ ਕੁਮਾਰ ਨਿਭਾ ਸਕਦਾ ਤੇ ਉਮੀਦ ਹੈਗੀ ਆ ਰਿੰਕੂ ਨੂੰ ਵੀ ਕਿ ਮੈਂ ਵੀ ਠੀਕ ਠਾਕ ਵੋਟ ਲੈ ਜਾਵਾਂਗਾ।
ਜੀ।
ਤੇ ਇੱਥੇ ਕੇਪੀ ਹੋਰੀ ਆਪਣੇ ਆਧਾਰ ਦੇ ਉੱਤੇ ਕਿੰਨੀ ਵੋਟ ਲੈ ਕੇ ਜਾਂਦੇ ਦੇਖਣ ਵਾਲੀ ਗੱਲ ਹੋਊਗੀ। ਪਰ ਮੰਨਿਆ ਇਹ ਜਾ ਰਿਹਾ, ਚਰਚਾ ਇਹ ਆ ਰਹੀ ਹੈ ਸੱਟਾ ਬਾਜ਼ਾਰ ਦੇ ਵੱਲ ਨੂੰ ਕਿ ਚੰਨੀ ਤੇ ਪਵਨ ਕੁਮਾਰ ਟੀਨੂ ਦੇ ਵਿੱਚ ਮਤਲਬ ਆਮ ਆਦਮੀ ਪਾਰਟੀ ਤੇ ਕਾਂਗਰਸ ਮੁਕਾਬਲਾ।
ਹੂੰ ਹੂੰ
ਇਸੇ ਤਰ੍ਹਾਂ ਪਟਿਆਲਾ ਸੀਟ ਧਰਮਵੀਰ ਗਾਂਧੀ ਪਹਿਲੇ ਦਿਨ ਤੋਂ ਚਰਚਾ 'ਚ ਹੈ ਤੇ ਕੁਝ ਧਿਰਾਂ ਕਹਿੰਦੀਆਂ ਧਰਮਵੀਰ ਗਾਂਧੀ ਦਾ ਮੁਕਾਬਲਾ ਪ੍ਰਨੀਤ ਕੌਰ ਨਾਲ ਹੈ, ਕੁਝ ਧਿਰਾਂ ਕਹਿੰਦੀਆਂ ਧਰਮਵੀਰ ਗਾਂਧੀ ਦਾ ਮੁਕਾਬਲਾ ਡਾਕਟਰ ਬਲਵੀਰ ਨਾਲ ਹੈ।
ਜੀ।
ਤੇ ਪਰ ਐਨ ਕੇ ਸ਼ਰਮਾ ਵੀ ਖੜੇ ਨੇ ਅਕਾਲੀ ਦਲ ਵੱਲੋਂ, ਪਰ ਇੱਥੇ ਮੁਕਾਬਲਾ ਜਿਹਦਾ ਵੀ ਹੈਗਾ ਜੀ ਉਹ ਧਰਮਵੀਰ ਗਾਂਧੀ ਨਾਲ ਹੈ। ਹੁਣ ਉਹ ਕਿਹਦਾ ਹੈ, ਪ੍ਰਨੀਤ ਦਾ ਜਾਂ ਬਲਵੀਰ ਦਾ, ਇਹ ਨਤੀਜਿਆਂ ਤੋਂ ਪਤਾ ਲੱਗੂਗਾ।
ਹੂੰ ਜੀ।
ਤੇ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਬੇਸ਼ੱਕ ਅਕਾਲੀ ਦਲ ਨੇ ਬਿਕਰਮਜੀਤ ਖਾਲਸਾ ਨੂੰ ਖੜਾ ਕੀਤਾ ਹੋਵੇ ਤੇ ਭਾਜਪਾ ਨੇ ਗੇਜਾ ਰਾਮ ਵਾਲਮੀਕ ਹੋਰਾਂ ਨੂੰ, ਪਰ ਇੱਥੇ ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਤੋਂ ਜਿਹੜੇ ਕਾਂਗਰਸ ਚੋਂ ਆਏ ਨੇ ਤੇ ਡਾਕਟਰ ਅਮਰ ਸਿੰਘ ਹੋਰੀ ਜਿਹੜੇ ਮੌਜੂਦਾ ਐਮਪੀ ਨੇ, ਇਹਨਾਂ ਦੋਵਾਂ ਦੇ ਵਿੱਚ ਮੁਕਾਬਲਾ।
ਹੂੰ ਹੂੰ
ਅਮਰ ਸਿੰਘ ਕੋਲ ਤਜਰਬਾ ਹੈਗਾ ਤੇ ਗੁਰਪ੍ਰੀਤ ਕੋਲ ਜਵਾਨੀ ਵਾਲਾ ਜੋਸ਼ ਹੈਗਾ। ਸੋ ਇਸ ਲਈ ਇੱਥੇ ਦੇਖਦੇ ਹਾਂ ਜੀ ਕਿ ਵੋਟਰ ਕਿਹਦੇ ਕੰਨੀ ਜਾਂਦਾ।
ਜੀ।
ਫਰੀਦਕੋਟ ਪਹਿਲੇ ਦਿਨ ਤੋਂ ਹੀ ਲੋਕ ਕਹਿਣ ਲੱਗੇ ਸੀ ਕਿ ਕਰਮਜੀਤ ਲੈ ਗਿਆ, ਕਰਮਜੀਤ ਲੈ ਗਿਆ, ਕਰਮਜੀਤ ਲੈ ਗਿਆ। ਬੇਸ਼ੱਕ ਉਹਦੇ ਸਾਹਮਣੇ ਕਾਂਗਰਸ ਵੱਲੋਂ ਸਾਹੋਕੇ ਸੀ, ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ ਸੀ ਤੇ ਹੰਸਰਾਜ ਹੰਸ ਚਰਚਾ 'ਚ ਬਹੁਤ ਰਿਹਾ।
ਹੂੰ
ਪਰ ਜਿੱਦਾਂ ਹੀ ਸਰਬਜੀਤ ਸਿੰਘ ਖਾਲਸਾ ਪਿਛਲੇ ਦਿਨਾਂ 'ਚ ਚਰਚਾ 'ਚ ਜ਼ੋਰ ਫੜਿਆ ਤੇ ਉਹਦੇ ਨਾਲ ਫਿਰ ਚਰਚਾ ਚੱਲਣ ਲੱਗੀ ਕਿ ਬਾਈ ਇਹ ਸਾਰੇ ਵੋਟ ਹੁਣ ਕਰਮਜੀਤ ਅਨਮੋਲ ਦੀ ਕੱਟਣਗੇ। ਜੇ ਕਰਮਜੀਤ ਅਨਮੋਲ ਦੀ ਵੋਟ ਸਰਬਜੀਤ ਨੂੰ ਜਾਂਦੀ ਆ ਕੱਟ ਕੇ, ਜੇ ਕਰਮਜੀਤ ਅਨਮੋਲ ਦੀ ਵੋਟ ਕੱਟ ਕੇ ਹੰਸਰਾਜ ਹੰਸ ਨੂੰ ਜਾਂਦੀ ਆ, ਤਾਂ ਫਿਰ ਬੀਬੀ ਸਾਹੋਕੇ ਵੀ ਆਪਣੇ ਆਪ ਨੂੰ ਹੁਣ ਮੈਦਾਨ 'ਚ ਦੇਖਣ ਲੱਗੀ ਆ।
ਜੀ। ਹੂੰ
ਇਹਦਾ ਮਤਲਬ ਮੈਂ ਜੇ ਆਪਣੀ ਪੱਕੀ ਵੋਟ ਲੈ ਕੇ ਜਾਂਦੀ ਆ ਤਾਂ ਮੇਰੇ ਲਈ ਵੀ ਕੋਈ ਫਾਇਦਾ ਹੋ ਸਕਦਾ।
ਜੀ।
ਪਰ ਇੱਥੇ ਕਰਮਜੀਤ ਅਨਮੋਲ, ਸਾਹੋਕੇ ਤੇ ਸਰਬਜੀਤ ਦੇ ਵਿੱਚ ਹੁਣ ਮੁਕਾਬਲਾ ਬਣਦਾ ਨਜ਼ਰ ਆ ਰਿਹਾ।
ਹੂੰ
ਫਿਰੋਜ਼ਪੁਰ ਸੀਟ ਦੀ ਗੱਲ ਕਰੀਏ ਜੀ, ਇੱਥੇ ਕਾਕਾ ਬਰਾੜ ਹੋਰੀ ਹੈਗੇ ਨੇ, ਐਮਐਲਏ ਨੇ, ਪਰ ਕਹਿੰਦੇ ਦੋ ਤਿੰਨ ਹਲਕਿਆਂ ਤੋਂ ਬਾਅਦ ਉਹਨਾਂ ਨੂੰ ਆਪਣੀ ਪਹਿਚਾਣ ਦਾ ਮਸਲਾ ਵੀ ਦੱਸਣਾ ਪੈਂਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਤੇ ਆਮ ਆਦਮੀ ਪਾਰਟੀ ਵੱਲੋਂ ਐਮਪੀ ਲੜ ਰਿਹਾ। ਪਰ ਸ਼ੇਰ ਸਿੰਘ ਘੁਬਾਇਆ ਤੇ ਬੋਬੀ ਮਾਨ ਦੇ ਵਿੱਚ ਮੁਕਾਬਲਾ ਸਿੱਧਾ ਦੇਖਣ ਨੂੰ ਮਿਲ ਰਿਹਾ ਇੱਥੇ, ਜਦੋਂ ਕਿ ਰਾਣਾ ਗੁਰਮੀਤ ਸੋਢੀ ਵੀ ਭਾਜਪਾ ਵੱਲੋਂ ਮੈਦਾਨ 'ਚ ਡਟੇ ਨੇ।
ਹੂੰ ਜੀ।
ਬਠਿੰਡਾ ਸੀਟ, ਕਹਿੰਦੇ ਜੀ ਬਠਿੰਡਾ ਸੀਟ ਤੇ ਜੀਤਮਿੰਦਰ ਸਿੱਧੂ, ਪਰਮਪਾਲ ਕੌਰ ਸਿੱਧੂ ਤੇ ਲੱਖਾ ਸਿਧਾਣਾ, ਇਹ ਤਿੰਨਾਂ ਦੀ ਵੋਟ ਤੈਅ ਕਰੂਗੀ ਕਿ ਕਹਿੰਦੇ ਜੀ ਜਿੱਤੂਗਾ ਕੌਣ। ਜਦੋਂ ਕਿ ਤਿੰਨੇ ਕਹਿੰਦੇ ਅਸੀਂ ਵੀ ਜਿੱਤਣ ਲਈ ਲੜ ਰਹੇ ਹਾਂ, ਜਿੱਤ ਸਾਡੀ ਵੀ ਹੋ ਸਕਦੀ ਹੈ।
ਹੂੰ ਹੂੰ ਜੀ।
ਪਰ ਸੱਟਾ ਬਾਜ਼ਾਰ ਕਹਿੰਦਾ ਕਿ ਤਿੰਨਾਂ ਦੀ ਵੋਟ ਤੈਅ ਕਰ ਸਕਦੀ ਹੈ ਕਿ ਖੁੱਡੀਆਂ ਜਾਂ ਹਰਸਿਮਰਤ ਕੌਰ ਬਾਦਲ, ਹਰਸਿਮਰਤ ਕੌਰ ਬਾਦਲ ਜਾਂ ਖੁੱਡੀਆਂ। ਸੋ ਇੱਥੇ ਸਿੱਧਾ ਮੁਕਾਬਲਾ ਖੁੱਡੀਆਂ ਤੇ ਕਹਿੰਦੇ ਹਰਸਿਮਰਤ ਕੌਰ ਬਾਦਲ ਸੀਗਾ। ਤੇ ਲੁਧਿਆਣਾ ਸੀਟ ਪੁੱਛੋ ਨਾ ਜੀ ਤੁਸੀਂ, ਮਤਲਬ ਅੱਜ ਯੋਗੀ ਨੂੰ ਬੁਲਾ ਕੇ ਕਹਿੰਦੇ ਜੀ ਲਓ ਜੀ ਇੱਥੇ ਯੋਗੀ ਕਹਿੰਦਾ ਅੜਤਾਲੀ ਘੰਟੇ ਮੈਨੂੰ ਦੇ ਦਿਓ ਪੰਜਾਬ, ਮੈਂ ਗੈਂਗਸਟਰਵਾਦ ਖਤਮ ਕਰ ਦੂੰ।
ਹੂੰ
ਹੈਂ ਜੀ ਉਹ ਕਿਹੜੀ ਆ ਉਹ ਪੀਲਾ ਪੰਜਾ ਜਾ ਜੀ ਹੈ ਨਾ ਜੀ, ਉਹ ਬਾਬਾ ਆ ਗਿਆ, ਮਤਲਬ ਬੜਾ ਕੁਛ ਅੱਜ।
ਹੂੰ
ਪਰ ਇਹ ਵੋਟਰ ਤੈਅ ਕਰਨਗੇ ਕਿ ਪੱਪੀ, ਵੜਿੰਗ, ਢਿੱਲੋਂ ਜਾਂ ਬਿੱਟੂ।
ਜੀ।
ਸੋ ਜੀ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਦੇ ਵਿੱਚ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਤੇ ਪਰ ਪੱਪੀ ਵੀ ਆਪਣਾ ਪੂਰਾ ਜ਼ੋਰ ਲਾ ਰਹੇ ਨੇ ਤੇ ਰਣਜੀਤ ਸਿੰਘ ਢਿੱਲੋਂ ਹੋਰੀ ਵੀ ਅਕਾਲੀ ਦਲ ਵੱਲੋਂ ਇੱਥੋਂ ਮੈਦਾਨ 'ਚ ਨੇ। ਸੋ ਲੁਧਿਆਣਾ, ਬਠਿੰਡਾ, ਫਰੀਦਕੋਟ, ਜਲੰਧਰ, ਖਡੂਰ ਸਾਹਿਬ, ਇਹ ਸੀਟਾਂ ਜਾਂ ਸੰਗਰੂਰ, ਇਹ ਸੀਟਾਂ ਉਹ ਨੇ ਜਿਹੜੀਆਂ ਬਹੁਤ ਚਰਚਾ 'ਚ ਨੇ ਤੇ ਸਭ ਤੋਂ ਵੱਧ ਇਹਨਾਂ ਤੇਰਾਂ 'ਚੋਂ ਇਹਨਾਂ ਤੇ ਨਿਗਾਹ ਸਭ ਦੀ।
ਹੂੰ ਜੀ। ਦੀਪਕ ਜੀ, ਮੁਹਾਲੀ ਦੇ ਵਿੱਚ ਜਿਹੜੇ ਵੋਟਰਸ ਨੇ ਬੈਲਟ ਆਪਣਾ ਕਾਸਟ ਕਰਨ ਜਾਣਾ, ਏਅਰਪੋਰਟ ਤੇ ਵੋਟਾਂ ਪੈਣੀਆਂ ਨੇ ਜੀ, ਉਹ ਪੋਲਿੰਗ ਸਟੇਸ਼ਨ ਬਣਿਆ ਉਹ?
ਇਹ ਫੀਲਿੰਗ ਆਊਗੀ ਜੀ ਬੰਦਿਆਂ ਨੂੰ ਵੋਟ ਪਾਉਣ ਲੱਗਿਆ ਕਿ ਹਾਂ ਅਸੀਂ ਏਅਰਪੋਰਟ ਤੇ ਵੋਟ ਪਾ ਰਹੇ।
ਅੱਛਾ
ਆਪਾਂ ਵਿਜੇ ਜੀ ਦੋ ਤਿੰਨ ਵਾਰ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਬੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਵੋਟ ਪਰਸੈਂਟ ਵਧਾਈਏ। ਦੇਖੋ ਹਰ ਜ਼ਿਲ੍ਹੇ ਦੇ ਵਿੱਚ ਇੱਕ ਟੀਮ ਹੋਏਗੀ, ਹਰ ਜ਼ਿਲ੍ਹੇ ਦੀ ਟੀਮ ਨੇ ਆਪਣੀ ਡਿਊਟੀ ਨਿਭਾਉਣੀ ਆ।
ਜੀ। ਹੂੰ
ਕਹਿੰਦੇ ਕਿਸੇ ਧਾਰਮਿਕ ਸਥਾਨ ਦੀ ਚਾਰ ਦੀਵਾਰੀ ਬਣ ਰਹੀ ਸੀ ਤੇ ਤਿੰਨ ਮਜ਼ਦੂਰ ਉੱਥੇ ਰੋੜੀ ਕੁੱਟ ਰਹੇ ਸੀ।
ਹੂੰ
ਸੋ ਕਿਸੇ ਨੇ ਕੋਈ ਫਕੀਰ ਲੰਘਿਆ ਜਾਂਦਾ ਸੀ, ਉਹਨੇ ਪਹਿਲੇ ਨੂੰ ਪੁੱਛਿਆ ਕਿ ਭਾਈ ਕੀ ਕਰ ਰਿਹਾ? ਕਹਿੰਦਾ ਅੰਨਾ ਹੋਇਆ ਤੇਰੇ ਅੱਖਾਂ ਨਹੀਂ ਦਿਖਦਾ ਨਹੀਂ ਰੋੜੀ ਕੁੱਟ ਰਿਹਾ।
ਹਾਂ
ਸੋ ਦੂਏ ਨੂੰ ਪੁੱਛਿਆ ਕਿ ਕੀ ਕਰ ਰਿਹਾ? ਕਹਿੰਦਾ ਜੀ ਬਸ ਆਹ ਢਿੱਡ ਦਾ ਸਵਾਲ ਹੈ, ਹੈਂ ਰੋਟੀ ਦੇ ਲਈ ਕੰਮ ਕਰ ਰਿਹਾ।
ਹੂੰ ਹੂੰ
ਤੀਸਰੇ ਨੂੰ ਪੁੱਛਿਆ ਕਿ ਕੀ ਕਰ ਰਿਹਾ? ਕਹਿੰਦਾ ਕਿ ਇਹ ਤੋਂ ਵੱਧ ਹੋਰ ਕਿਸਮਤ ਵਾਲਾ ਕੀ ਹੋ ਸਕਦਾ ਜੀ ਕਿ ਰੋਜ਼ ਦਿਹਾੜੀ ਤੇ ਜਾਣਾ ਹੁੰਦਾ, ਪਰ ਅੱਜ ਗੁਰੂ ਘਰ ਹੈ ਧਾਰਮਿਕ ਸਥਾਨ ਤੇ ਸੇਵਾ ਕਰਨ ਦਾ ਮੌਕਾ ਮਿਲ ਗਿਆ। ਸੋ ਇਹ ਤੋਂ ਵੱਧ ਕਿਸਮਤ ਕੀ ਹੋ ਸਕਦੀ ਹੈ? ਤਿੰਨੋਂ ਕੰਮ ਇੱਕ ਕਰ ਰਹੇ ਨੇ ਪਰ ਤਿੰਨੋਂ ਦੀ ਭਾਵਨਾ।
ਜੀ।
ਸੋ ਇਸੇ ਤਰ੍ਹਾਂ ਪੰਜਾਬ ਦੇ ਹਰ ਜ਼ਿਲ੍ਹੇ ਦੀ ਟੀਮ ਆਪਣੇ ਵੱਲੋਂ ਆਪਣੀ ਡਿਊਟੀ ਨਿਭਾ ਰਹੀ ਹੈ ਚੋਣ ਕਮਿਸ਼ਨ ਦੀ, ਪਰ ਮੋਹਾਲੀ ਵਾਲੀ ਟੀਮ ਚਾਅ ਨਾਲ ਕੰਮ ਕਰ ਰਹੀ ਹੈ। ਉਹ ਚਾਅ ਦਾ ਨਜ਼ਾਰਾ ਤੁਸੀਂ ਇੱਥੋਂ ਦੇਖੋ ਕਿ ਇਹਨਾਂ ਨੇ ਇੱਕ ਪੋਲਿੰਗ ਸਟੇਸ਼ਨ ਬਣਾਇਆ।
ਹਾਂ ਹੂੰ
ਉਹ ਪੋਲਿੰਗ ਸਟੇਸ਼ਨ ਇੱਕ ਸਕੂਲ ਲਿਆ, ਇੰਟਰਨੈਸ਼ਨਲ ਸਕੂਲ ਹੈ, ਪ੍ਰਾਈਵੇਟ ਸਕੂਲ, ਉਹਦੀ ਇਮਾਰਤ ਲਈ, ਉਹਦੇ ਬਾਹਰ ਫੁੱਲਾਂ ਦਾ ਗੇਟ ਬਣਾਇਆ ਤੇ ਫੁੱਲਾਂ ਦੇ ਗੇਟ ਤੋਂ ਜਦੋਂ ਹੀ ਤੁਸੀਂ ਅੰਦਰ ਜਾਓਗੇ ਤਾਂ ਤੁਹਾਡੇ ਲਈ ਰੈੱਡ ਕਾਰਪਟ ਵਿਛਿਆ ਹੋਊਗਾ ਤੇ ਢੋਲੀ ਤੁਹਾਨੂੰ ਜੀ ਆਇਆਂ ਕਹਿਣਗੇ, ਭੰਗੜੇ ਵਾਲੀ ਟੀਮ ਤੁਹਾਡੇ ਮੂਹਰੇ ਭੰਗੜਾ ਪਾਉਂਦੀ ਜਾਊਗੀ।
ਜੀ। ਅੱਛਾ ਜੀ। ਹੂੰ ਅੱਛਾ ਜੀ।
ਤੇ ਉਹ ਤੋਂ ਬਾਅਦ ਜਿੱਦਾਂ ਹੀ ਅੰਦਰ ਜਾਓਗੇ ਤਾਂ ਅੰਦਰ ਵੇਟਿੰਗ ਰੂਮ ਆ ਜਾਊਗਾ ਏਅਰਪੋਰਟ ਦਾ, ਤੇ ਤੁਹਾਨੂੰ ਫੁੱਲਾਂ ਵਾਲੇ ਗੇਟ ਤੋਂ ਵੜਦੇ ਅਹਿਸਾਸ ਹੋਊਗਾ ਤੁਸੀਂ ਏਅਰਪੋਰਟ 'ਚ ਦਾਖਲ ਹੋ ਰਹੇ ਹੋ।
ਅੱਛਾ ਜੀ। ਹੂੰ
ਸੋ ਉੱਥੇ ਉਹੇ ਜਿਹਾ ਸਾਰੀ ਤਿਆਰੀ ਹੋਊਗੀ ਤੇ ਅੱਗੇ ਫਿਰ ਵੇਟਿੰਗ ਹਾਲ ਆ ਜਾਏਗਾ ਕਿ ਜੀ ਬੈਠ ਕੇ ਵੇਟਿੰਗ ਕਰੋ, ਅਜੇ ਤੁਹਾਡਾ ਬੋਰਡਿੰਗ ਪਾਸ ਤੁਹਾਨੂੰ ਮਿਲਣ ਦਾ ਟਾਈਮ ਨਹੀਂ ਹੋਇਆ।
ਹੂੰ
ਤੇ ਉੱਥੇ ਜਿੱਥੇ ਵੇਟਿੰਗ ਕਰਨਗੇ ਉੱਥੇ ਉਹੀ ਛਬੀਲ, ਰੂਹ ਅਫਜ਼ਾ, ਜਲਜੀਰਾ, ਉਹ ਸਾਰਾ ਪ੍ਰਬੰਧ ਹੈ। ਤੇ ਕੱਪੜੇ ਪਾ ਕੇ ਐਨ ਕੁਰਸੀਆਂ ਚਮਕਾ ਕੇ ਮੇਜ਼ ਗੋਲ ਲਾ ਕੇ ਰੱਖੇ ਨੇ ਤੇ ਸਾਈਡਾਂ ਦੇ ਉੱਤੇ ਸਟਾਲ ਟਾਈਪ ਉੱਥੇ ਕੁੜੀਆਂ ਫੁਲਕਾਰੀ ਕੱਢਦੀਆਂ ਹੈ, ਉੱਥੇ ਕੁੜੀਆਂ ਨਾਲੇ ਬੁਣਦੀਆਂ ਹੈ, ਉੱਥੇ ਕੁੜੀਆਂ ਦਰੀਆਂ ਬੁਣਦੀਆਂ, ਉਹ ਪੰਜਾਬੀ ਸੱਭਿਆਚਾਰ ਨੂੰ ਦਿਖਾਉਂਦੀਆਂ ਹੈ, ਉਹ ਵੀ ਮਤਲਬ ਕਿ ਪ੍ਰਬੰਧ ਕੀਤਾ।
ਅੱਛਾ ਜੀ।
ਤੇ ਉਹ ਤੋਂ ਬਾਅਦ ਫਿਰ ਤੁਹਾਡਾ ਹਾਕ ਪਊਗੀ ਕਿ ਆਜੋ ਜੀ ਹੁਣ ਇਹ ਨੰਬਰ ਤੇ ਅੰਦਰ ਆਜੋ। ਜਦੋਂ ਤੁਸੀਂ ਅੰਦਰ ਜਾਓਗੇ ਤਾਂ ਉਹ welcome counter type ਉਹਨਾਂ ਨੇ ਬਕਾਇਦਾ ਤੌਰ ਤੇ ਬਣਾਇਆ, ਜਿਹੜਾ ਹੈਲਪ ਡੈਸਕ ਹੋਏਗਾ ਜਿੱਥੋਂ ਤੁਹਾਨੂੰ ਪਰਚੀ ਮਿਲਣੀ ਹੈ।
ਹੂੰ ਹੂੰ ਹੂੰ
ਤੇ ਉਹ ਪਰਚੀ ਇਸ ਰੂਪ 'ਚ ਤਿਆਰ ਕੀਤੀ ਹੈ ਜਿਵੇਂ ਤੁਹਾਨੂੰ ਬੋਰਡਿੰਗ ਪਾਸ ਮਿਲਣਾ।
<laughs> ਜੀ।
ਤੇ ਉਹ ਬੋਰਡਿੰਗ ਪਾਸ ਲੈ ਕੇ ਜਦੋਂ ਤੁਸੀਂ ਅੰਦਰ ਜਾਣਾ ਹੈ ਵੋਟ ਪਾਉਣ ਦੇ ਲਈ, ਤਾਂ ਕੱਚ ਦਾ ਇੱਕ ਗੇਟ ਖੋਲੋਗੇ ਸਕੂਲ ਦਾ, ਤੇ ਜਿੱਦਾਂ ਹੀ ਅੰਦਰ ਜਾਓਗੇ ਤਾਂ ਏਅਰ ਹੋਸਟਸ ਦੀ ਡਰੈਸ 'ਚ ਬੱਚੀਆਂ ਖੜੀਆਂ ਤੁਹਾਨੂੰ ਮਿਲਣਗੀਆਂ ਕਿ ਦਿਖਾਓ ਜੀ ਪਰਚੀ।
ਜੀ।
ਤੇ ਉਹ ਪਰਚੀ ਦਿਖਾ ਕੇ ਤੁਹਾਨੂੰ ਸੰਬੰਧਿਤ ਬੂਥ 'ਚ ਭੇਜ ਦੇਣਗੀਆਂ ਕਿ ਇਸ ਬੂਥ ਦੇ ਅੰਦਰ ਜਾ ਕੇ ਵੋਟ ਪਾਓ। ਤੇ ਵੋਟ ਪਾ ਕੇ ਜਦੋਂ ਏਅਰਪੋਰਟ ਤੋਂ ਬਾਅਦ ਤੁਸੀਂ ਐਗਜ਼ਿਟ ਕਰਨ ਲੱਗੋਗੇ ਇਸ ਪੋਲਿੰਗ ਸਟੇਸ਼ਨ ਤੋਂ, ਤਾਂ ਫਿਰ ਟੈਟੂ ਵਾਲੇ ਬੈਠੇ ਨੇ ਜੀ ਤੇ ਉਹ ਮਹਿੰਦੀ ਲਾਉਣ ਵਾਲੀਆਂ ਬੈਠੇ ਨੇ।
ਹੂੰ ਹੂੰ ਜੀ।
ਸੋ ਤੁਹਾਡੇ ਉਂਗਲੀ ਦਾ ਲੱਗਿਆ ਨਿਸ਼ਾਨ ਦਿਖਾ ਕੇ ਤੁਸੀਂ ਟੈਟੂ ਵੀ ਚਿਪਕਾ ਸਕਦੇ ਹੋ ਆਪਣੇ, ਤੇ ਜੇ ਮਹਿੰਦੀ ਲਵਾਉਣੀ ਹੈ ਮਹਿੰਦੀ ਲਵਾ ਸਕਦੇ ਹੋ। ਇੰਨਾ ਹੀ ਨਹੀਂ, ਬਿਲਕੁਲ ਬਾਹਰ ਨਿਕਲ ਕੇ ਜਿੱਥੇ ਤੁਸੀਂ ਟੈਕਸੀ ਕਰਨੀ ਹੁੰਦੀ ਹੈ ਜਿਵੇਂ ਏਅਰਪੋਰਟ ਤੋਂ ਬਾਹਰ ਆ ਕੇ, ਉੱਥੇ ਫਿਰ ਗਰਮੀ ਤੋਂ ਬਚਾਉਣ ਦੇ ਲਈ ਤੁਹਾਡੇ ਲਈ ਕੁਲਫੀ ਦਾ ਪ੍ਰਬੰਧ ਵੀ ਕੀਤਾ, ਡੱਕੇ ਵਾਲੀ ਕੁਲਫੀ ਤੇ ਘੜੇ ਵਾਲੀ ਕੁਲਫੀ।
ਹੂੰ
ਸੋ ਬਿਲਕੁਲ ਵੋਟਰਾਂ ਨੂੰ ਇਸ ਪੋਲਿੰਗ ਸਟੇਸ਼ਨ ਤੇ ਏਅਰਪੋਰਟ ਵਰਗਾ ਅਹਿਸਾਸ, ਤੇ ਬਕਾਇਦਾ ਤੌਰ ਤੇ ਇਸ ਪੋਲਿੰਗ ਸਟੇਸ਼ਨ ਦੇ ਬਾਹਰ ਲਿਖਿਆ ਗਿਆ, ਪੰਜਾਬੀ 'ਚ ਲਿਖਿਆ, ਲੋਕਤੰਤਰ ਦੀ ਮਜ਼ਬੂਤੀ ਦੇ ਲਈ ਉਡਾਨ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਹਵਾਈ ਅੱਡਾ।
ਅੱਛਾ ਜੀ। ਜੀ। ਹਾਂ। ਅੱਛਾ।
ਇਹ ਬੋਰਡ ਲਾਇਆ ਉਹਨਾਂ ਨੇ ਬਕਾਇਦਾ, ਮਤਲਬ ਬਹੁਤ ਚਾਅ ਨਾਲ ਤਿਆਰੀ ਹੈ ਜੀ।
ਜੀ ਜੀ ਜੀ।
ਤੇ ਉਹ ਕਹਿੰਦੇ ਸਾਡਾ ਟਾਰਗੇਟ ਹੈ ਕਿ ਸੱਤਰ ਪਰਸੈਂਟ ਤੱਕ ਲੈ ਕੇ ਜਾਣਾ ਅਸੀਂ ਪੋਲਿੰਗ ਨੂੰ। ਸੋ ਉਹਦੇ ਲਈ ਮਤਲਬ ਕਿ ਅਸੀਂ ਇਹੋ ਜਿਹਾ ਇੱਕ, ਤੇ ਖਾਸ ਕਰਕੇ ਇਹ ਹੈ ਕਿ ਜਦੋਂ ਤੁਸੀਂ ਕੁਲਫੀ ਖਾਣ ਦੇ ਲਈ ਜਾਂ ਮਹਿੰਦੀ ਲਵਾਉਣ ਦੇ ਲਈ ਰੁਕੋਗੇ, ਉੱਥੇ ਬਕਾਇਦਾ ਇੱਕ ਜਹਾਜ਼ ਤਿਆਰ ਕਰਕੇ ਮਾਡਲ ਬਣਾ ਕੇ ਖੜਾਇਆ, ਜਿਹਦੇ ਨਾਲ ਤੁਸੀਂ ਅੰਦਰ ਬੈਠ ਕੇ ਅਹਿਸਾਸ ਸੈਲਫੀਆਂ ਵਾਲਾ ਲੈ ਸਕਦੇ ਹੋ। ਇਹ ਵੀ ਪ੍ਰਬੰਧ ਕੀਤਾ।
ਕਿਆ ਬਾਤ। <laughs> ਚਲੋ ਵੇਖਦੇ ਹਾਂ ਜੀ ਇਸ ਪਾਰਟਿਕੂਲਰ ਜਿਹੜਾ ਇਹ ਵਾਲਾ ਬੂਥ ਹੋਏਗਾ ਇੱਥੇ ਕਿੰਨੀਆਂ ਵੋਟਾਂ ਭੁਗਤਦੀਆਂ ਨੇ। ਇਹ ਆਪਣੇ ਆਪ ਦੇ ਵਿੱਚ ਇੰਟਰਸਟਿੰਗ ਹੈ ਕਿ ਅਸੀਂ ਇੱਕ ਦਿਨ ਪਹਿਲਾਂ ਵੀ ਗੱਲ ਕਰਦੇ ਸੀ ਵੀ ਕਾਫੀ ਕ੍ਰੀਏਟਿਵ ਤਰੀਕੇ ਅਪਣਾਏ ਜਾ ਰਹੇ ਨੇ, ਸਿਰਫ ਤੇ ਸਿਰਫ ਇਸ ਕਰਕੇ ਵੀ ਲੋਕਾਂ ਨੂੰ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਉਹਨਾਂ ਦਾ ਬਹੁਤ ਇੰਪੋਰਟੈਂਟ ਹੱਕ ਹੈ ਵੋਟ ਪਾਉਣ ਦਾ, ਉਹਦੇ ਵਾਸਤੇ ਉਹਨਾਂ ਨੂੰ ਆਉਣ ਵਾਸਤੇ ਪ੍ਰੇਰਿਤ ਕੀਤਾ ਜਾ ਸਕੇ।
ਵਿਜੇ ਜੀ ਵਿਜੇ ਜੀ ਇਹ ਪਤਾ ਲੱਗ ਰਿਹਾ ਕਿ ਕੱਲ ਦੀ ਜਦੋਂ ਇਹ ਗੱਲ ਮੋਹਾਲੀ ਦੇ ਵਿੱਚ ਨਿਕਲਣ ਲੱਗੀ ਹੈ, ਤਦ ਤੋਂ ਕੁਝ ਲੋਕ ਉਸ ਪੋਲਿੰਗ ਬੂਥ ਦੇ ਆਲੇ ਦੁਆਲੇ ਗੇੜੀਆਂ ਮਾਰਨ ਲੱਗੇ ਨੇ, ਇੱਕ ਵਾਰ ਦੇਖ ਲਈਏ ਉਹਨੂੰ ਕੀ ਹੈ।
ਹੂੰ ਹੂੰ ਹੂੰ
ਤੇ ਹੋ ਸਕਦਾ ਚੋਣ ਕਮਿਸ਼ਨ ਵਾਲੇ ਅਧਿਕਾਰੀਆਂ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਕਹਿੰਦੇ ਕਿ ਹੋ ਸਕਦਾ ਕਿ ਸਾਨੂੰ ਅਗਲੇ ਦਿਨ ਆਮ ਲੋਕਾਂ ਲਈ ਉਹ ਖੋਲ੍ਹਣਾ ਪੈ ਜਾਵੇ, ਕਿਉਂਕਿ ਉਦਣ ਅਸੀਂ ਬਿਨਾਂ ਕਿਸੇ ਵੋਟਰ ਤੋਂ ਅੰਦਰ ਲਿਆ ਨਹੀਂ ਸਕਦੇ। ਹੋ ਸਕਦਾ ਕੁਝ ਲੋਕ ਨਾਲ ਆਉਣ, ਬੱਚੇ ਆ ਜਾਣ ਨਾਲ, ਬਜ਼ੁਰਗ ਕੋਈ ਹੋਰ ਆ ਜਾਵੇ, ਕਿਸੇ ਹੋਰ ਪੋਲਿੰਗ ਬੂਥ ਵਾਲਾ ਬੰਦਾ ਆ ਜਾਵੇ ਕਿ ਮੈਂ ਦੇਖਣਾ ਜੀ।
ਜੀ।
ਸੋ ਹੋ ਸਕਦਾ ਦੂਏ ਦਿਨ ਕਹਿੰਦੇ ਉਹਨੂੰ ਪ੍ਰਦਰਸ਼ਨੀ ਦੇ ਰੂਪ 'ਚ ਖੋਲ੍ਹਣਾ ਪੈ ਜਾਵੇ, ਪਰ ਉਦਣ ਤਾਂ ਅਸੀਂ ਸਿਰਫ ਵੋਟਰ ਨੂੰ ਹੀ ਅੰਦਰ ਆਉਣ ਦੇ ਸਕਦੇ ਹਾਂ ਨਾ।
ਕਿਆ ਬਾਤ ਹੈ। ਦੀਪਕ ਜੀ, ਭਾਰਤ ਦੇ ਵਿੱਚ ਜੇ ਉਮੀਦਵਾਰਾਂ ਦੇ ਲਿਹਾਜ਼ ਤੋਂ ਗੱਲ ਕਰੀਏ ਤੇ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਉਮੀਦਵਾਰ ਨੇ ਉਹਨਾਂ ਦੀ ਗਿਣਤੀ ਦੇ ਵਿੱਚ ਕਿੰਨਾ ਕੁ ਵਾਧਾ ਹੋਇਆ ਜੀ?
ਵਿਜੇ ਜੀ, ਆਪਾਂ ਦੋ ਤਿੰਨ ਗੇੜਾਂ ਦੇ ਵਿੱਚ ਤਾਂ ਉਸ ਗੇੜਾਂ ਦੇ ਉਮੀਦਵਾਰਾਂ ਦੇ ਹਵਾਲੇ ਨਾਲ ਚਰਚਾ ਕੀਤੀ ਆ ਕਿ ਇਹਨਾਂ 'ਚ ਕਿੰਨੇ ਕਿੰਨੇ ਅਪਰਾਧਕ ਹੈਗੇ ਨੇ, ਪਰ ਓਵਰਆਲ ਜੇ ਦੇਖਣਾ ਹੋਵੇ ਤਾਂ ਤਰਾਸੀ ਸੌ ਸੱਠ ਉਮੀਦਵਾਰ ਇਸ ਵਾਰ ਮੈਦਾਨ 'ਚ ਖੜੇ ਨੇ।
ਜੀ ਓਕੇ
ਪੰਜ ਸੌ ਤਰਤਾਲੀ ਸੀਟਾਂ ਦੇ ਲਈ ਤਰਾਸੀ ਅੱਠ ਹਜ਼ਾਰ ਤਿੰਨ ਸੌ ਸੱਠ ਉਮੀਦਵਾਰ ਮੈਦਾਨ 'ਚ ਨੇ।
ਜੀ।
ਤੇ ਪਿਛਲੇ ਪੰਦਰਾਂ ਸਾਲਾਂ ਤੋਂ ਲੈ ਕੇ ਹੁਣ ਤੱਕ ਆਉਂਦਿਆਂ ਆਉਂਦਿਆਂ, ਮਤਲਬ ਇਹ ਪੰਦਰਾਂ ਸਾਲ ਦੇ ਵਕਫੇ ਦੇ ਵਿੱਚ ਹੈਂ ਲਗਭਗ ਪੱਚੀ ਫੀਸਦੀ ਅਪਰਾਧਕ ਉਮੀਦਵਾਰਾਂ ਦੀ ਗਿਣਤੀ 'ਚ ਵਾਧਾ ਹੋਇਆ।
ਹੂੰ
ਤੇ ਜੇ ਪੱਚੀ ਫੀਸਦੀ ਅਪਰਾਧਕ ਉਮੀਦਵਾਰ ਵਧੇ ਨੇ ਤੇ ਇਹਦਾ ਮਤਲਬ ਅਪਰਾਧਕ ਪਿਛੋਕੜ ਵਾਲੇ ਸਾਡੇ ਸੰਸਦ ਮੈਂਬਰਾਂ ਦੀ ਗਿਣਤੀ 'ਚ ਵੀ ਵਾਧਾ ਹੋਇਆ ਹੋਊਗਾ ਨਾ।
ਜੀ ਜੀ ਜੀ।
ਤੇ ਇਹ ਵੀ ਪਹਿਲੂ, ਇਸ ਲਈ ਇਸ ਵਾਰ ਵੀ ਇਹ ਫਿਕਰ ਹੈਗਾ। ਤਰਾਸੀ ਸੌ ਸੱਠ ਉਮੀਦਵਾਰਾਂ ਦੇ ਵਿੱਚੋਂ ਸੋਲਾਂ ਸੌ ਤਰਤਾਲੀ ਉਮੀਦਵਾਰ ਅਜਿਹੇ ਨੇ ਜਿਹੜੇ ਅਪਰਾਧਕ ਪਿਛੋਕੜ ਵਾਲੇ ਨੇ, ਤੇ ਗਿਆਰਾਂ ਸੌ ਇਕਾਨਵੇਂ ਉਮੀਦਵਾਰ ਅਜਿਹੇ ਨੇ ਜਿਹੜੇ ਗੰਭੀਰ ਅਪਰਾਧਕ ਪਿਛੋਕੜ ਵਾਲੇ ਨੇ।
ਹੂੰ ਹੂੰ ਜੀ।
ਸੋ ਸੋਲਾਂ ਸੌ ਤਰਤਾਲੀ ਉਮੀਦਵਾਰ ਮਤਲਬ ਜਿਨ੍ਹਾਂ ਉੱਤੇ ਚੋਰੀ ਦਾ, ਲੁੱਟ ਖੋਹ ਦਾ, ਧਮਕਾਉਣ ਦਾ, ਡਰਾਉਣ ਦਾ, ਐ ਕੋਈ ਛੋਟੀ ਮੋਟੀ ਠੱਗੀ ਠੋਰੀ ਦਾ ਇਹ ਮਾਮਲੇ ਹੋਣਗੇ। ਤੇ ਗਿਆਰਾਂ ਸੌ ਇਕਾਨਵੇਂ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਬਲਾਤਕਾਰ ਦੇ, ਕਤਲ ਦੀ ਧਮਕੀ ਦੇਣ ਦੇ, ਇਰਾਦਾ ਕਤਲ ਦੇ ਜਾਂ ਕਤਲ ਦੇ ਹੈਂ ਜਾਂ ਔਰਤਾਂ ਨਾਲ ਬਦਸਲੂਕੀ ਦੇ ਇਹੋ ਜਿਹੇ ਗੰਭੀਰ ਅਪਰਾਧ ਨੇ।
ਹੂੰ
ਦੋ ਹਜ਼ਾਰ ਨੌ ਦੇ ਵਿੱਚ ਅਪਰਾਧਕ ਮਾਮਲੇ ਵਾਲੇ ਉਮੀਦਵਾਰ ਪੰਦਰਾਂ ਪਰਸੈਂਟ ਸੀ
ਜੀ।
ਤੇ ਅੱਜ ਵੀਹ ਸੌ ਚੌਵੀ ਚ ਇਹ ਵੀਹ ਪਰਸੈਂਟ ਨੇ।
ਹੂੰ ਹੂੰ
ਗੰਭੀਰ ਅਪਰਾਧਕ ਪਿਛੋਕੜ ਵਾਲੇ ਦੋ ਹਜ਼ਾਰ ਨੌ ਦੇ ਵਿੱਚ ਅੱਠ ਪਰਸੈਂਟ ਸੀ, ਅੱਜ ਗੰਭੀਰ ਅਪਰਾਧਕ ਪਿਛੋਕੜ ਵਾਲੇ ਚੌਦਾਂ ਪਰਸੈਂਟ ਨੇ।
ਜੀ। ਹੂੰ
ਸੋ ਮਤਲਬ ਦੋ ਹਜ਼ਾਰ ਨੌ ਦੇ ਵਿੱਚ ਪੰਦਰਾਂ ਤੇ ਅੱਠ ਮਿਲਾ ਕੇ ਤੇਈ ਪਰਸੈਂਟ ਸੀ ਦੋਏ ਤਰ੍ਹਾਂ ਦੇ ਅਪਰਾਧਾਂ ਵਾਲੇ ਉਮੀਦਵਾਰ, ਤੇ ਅੱਜ ਵੀਹ ਤੇ ਚੌਦਾਂ ਮਿਲਾ ਕੇ ਚੌਂਤੀ ਪਰਸੈਂਟ ਹੋ ਗਏ।
ਜੀ। ਜੀ।
ਹਰ ਹਰ ਪੰਜ ਸਾਲ ਬਾਅਦ ਵਾਲੀ ਚੋਣ 'ਚ ਵਧੇ ਨੇ। ਦੋ ਹਜ਼ਾਰ ਨੌ 'ਚ ਅਪਰਾਧ ਨਾਰਮਲ ਅਪਰਾਧ ਵਾਲੇ ਪੰਦਰਾਂ ਪਰਸੈਂਟ ਤੇ ਅੱਠ ਪਰਸੈਂਟ ਗੰਭੀਰ ਅਪਰਾਧ ਵਾਲੇ। ਦੋ ਹਜ਼ਾਰ ਚੌਦਾਂ ਦੇ ਵਿੱਚ ਨਾਰਮਲ ਅਪਰਾਧ ਵਾਲੇ ਪਿਛੋਕੜ ਵਾਲੇ ਸਤਾਰਾਂ ਪਰਸੈਂਟ ਹੋ ਗਏ, ਗੰਭੀਰ ਅਪਰਾਧ ਵਾਲੇ ਗਿਆਰਾਂ ਪਰਸੈਂਟ ਹੋ ਗਏ।
ਜੀ।
ਉੱਨੀ ਦੇ ਵਿੱਚ ਇਹ ਵੱਧ ਕੇ ਉੱਨੀ ਪਰਸੈਂਟ ਤੇ ਤੇਰਾਂ ਪਰਸੈਂਟ ਹੋ ਗਏ। ਚੌਵੀ 'ਚ ਹੁਣ ਅਪਰਾਧਕ ਪਿਛੋਕੜ ਵਾਲੇ ਵੀਹ ਪਰਸੈਂਟ ਤੇ ਗੰਭੀਰ ਅਪਰਾਧਕ ਵਾਲੇ ਚੌਦਾਂ ਪਰਸੈਂਟ, ਮਤਲਬ ਚੌਂਤੀ ਪਰਸੈਂਟ ਇਹ ਉਮੀਦਵਾਰ ਹੋ ਗਏ। ਸੋ ਪੰਦਰਾਂ ਸਾਲਾਂ 'ਚ ਪੱਚੀ ਪਰਸੈਂਟ ਵਧੇ ਨੇ।
ਜੀ।
ਤੇ ਅਸੀਂ ਉਸ ਦੌਰ 'ਚ ਗੱਲ ਕਰ ਰਹੇ ਹਾਂ ਜਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਵਿਸ਼ਵ ਤਾਕਤ ਬਣ ਗਏ, ਅਸੀਂ ਆਰਥਿਕ ਤੌਰ ਤੇ ਮਜ਼ਬੂਤ ਹੋ ਗਏ, ਸਾਨੂੰ ਗਿਆਨ ਦੀ ਪ੍ਰਾਪਤੀ ਹੋ ਗਈ, ਹੈਂ ਅਸੀਂ ਬਹੁਤ ਮਤਲਬ ਕਿ ਤਰੱਕੀ ਵਾਲਾ ਦੇਸ਼ ਬਣ ਗਏ ਤੇ ਅਸੀਂ ਇੱਕੀਵੀਂ ਸਦੀ ਦੇ ਵਿੱਚ ਆ, ਰੋਲ ਮਾਡਲ ਆ। ਤੇ ਉਸ ਸਮੇਂ ਸਾਡੇ ਜੇ ਉਮੀਦਵਾਰ ਅਪਰਾਧਿਕ ਪਿਛੋਕੜ ਵਾਲਿਆਂ ਦੇ ਵਿੱਚ ਵਾਧਾ ਹੋ ਰਿਹਾ ਤਾਂ ਇਹਦਾ ਮਤਲਬ ਸਾਡੀ ਸੰਸਦ ਦੀਆਂ ਪੌੜੀਆਂ ਚੜ੍ਹਨ ਵਾਲਿਆਂ ਦੇ ਵਿੱਚ ਵੀ ਇਹ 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 ਇਹਨਾਂ ਦੀ ਦਾਖਲ ਬਦਲਦੀ ਜਾ ਰਹੀ ਹੈ।
ਹੂੰ ਜੀ।
ਸੋ ਇਸ ਲਈ ਫਿਕਰ ਕਰ ਰਹੇ ਹਾਂ ਜੀ ਕਿ ਕਿਤੇ ਚਾਰ ਤਰੀਕ ਨੂੰ ਜਿਹੜੇ ਨਤੀਜੇ ਆਉਣ ਉਹ ਵੀ ਇਸੇ ਤਰ੍ਹਾਂ ਦੇ ਨਾ ਆਉਣ, ਇਹ ਫਿਕਰ ਹੈਗਾ।
ਬੀਤੇ ਸਮੇਂ ਦੇ ਵਿੱਚ ਕਾਨੂੰਨਾਂ ਨੂੰ ਤੋੜਨ ਵਾਲੇ ਜਦੋਂ ਕਾਨੂੰਨ ਘਾੜੇ ਬਣ ਜਾਣ ਤਾਂ ਫਿਰ ਇਹ ਬਹੁਤ ਵੱਡੀ ਸਮੱਸਿਆ ਦਾ ਬਾਇਸ ਹੈ ਜੀ, ਇਹ ਬਹੁਤ ਖਤਰਨਾਕ ਆ।
ਬਸ ਫਿਰ ਬਹੁਤ ਖਤਰਨਾਕ ਖਤਰਨਾਕ।